ਸ੍ਰੀ ਅਕਾਲ ਸਾਰਿਆਂ ਨੂੰ। ਬਾਈ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਵੀ ਜਦੋਂ ਦਾ ਮੇਰਾ ਵਿਆਹ ਹੋਇਆ, ਇਹ ਔਰਤ ਮੇਰੀ ਜ਼ਿੰਦਗੀ 'ਚ ਆਈ ਆ, ਮੇਰਾ ਜ਼ਿੰਦਗੀ ਪੂਰੀ ਖੁਸ਼ਹਾਲ ਹੋ ਗਈ। ਦੇਖੋ, ਸਵੇਰੇ ਮੈਂ ਉੱਠਦਾ, ਪਹਿਲਾਂ ਮੈਨੂੰ ਬੈੱਡ ਤੇ ਇਹ ਚਾਹ ਦਿੰਦੀ ਹੈ ਬੈੱਡ ਤੇ ਬੈਠੇ ਨੂੰ। ਉਦੋਂ ਬਾਅਦ ਮੇਰੇ ਪੈਰੀਂ ਹੱਥ ਲਾ ਕੇ ਆਸ਼ੀਰਵਾਦ ਲੈਂਦੀ ਹੈ ਵੀ ਹਾਂ ਭਾਈ, ਮੇਰਾ ਦਿਨ ਵਧੀਆ ਲੰਘੇ। ਤੇ ਸਾਰੇ ਟੱਬਰ ਦਾ ਰੋਟੀ ਪਾਣੀ, ਜਵਾਕਾਂ ਨੂੰ ਤਿਆਰ ਕਰਨਾ, ਉਹਨਾਂ ਨੂੰ ਕਾਲਜ ਭੇਜਣਾ, ਸਕੂਲ ਭੇਜਣਾ, ਸਾਰੇ ਕੰਮ ਇਹ ਕਰਦੀ ਆ। ਉਦੋਂ ਬਾਅਦ ਮੈਂ ਕੰਮ ਤੇ ਜਾਂਦਾ, ਆਪ ਕੰਮ ਤੇ ਜਾਂਦੀ ਆ, ਮੇਰੇ ਨਾਲੋਂ ਪਹਿਲਾਂ ਕੰਮ ਤੋਂ ਮੁੜ ਆਉਂਦੀ ਆ। ਫੇਰ ਆ ਕੇ ਸ਼ਾਮ ਨੂੰ ਸਾਰਾ ਕੰਮਕਾਰ, ਸਾਰਾ ਕੁਝ ਇਹੀ ਮੈਨੇਜ ਕਰਦੀ ਆ। ਵੀ ਕਹਿਣ ਦਾ ਭਾਵ ਵੀ ਜਦੋਂ ਦੀ ਮੇਰੀ ਜ਼ਿੰਦਗੀ 'ਚ ਆਈ ਆ, ਮੇਰੀ ਜ਼ਿੰਦਗੀ ਖੁਸ਼ਹਾਲ ਹੋ ਗਈ। ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਭਾਈ ਵੀ ਇਸੇ ਤਰ੍ਹਾਂ ਆਪਦੇ ਘਰ ਵਾਲੀ ਦੀ ਮਾਣ ਇੱਜ਼ਤ ਕਰੋ, ਸਤਿਕਾਰ ਕਰੋ। ਧੰਨਵਾਦ। ਬਸ ਲਿਆ, ਪੈਸੇ ਦੇ। ਕਿੰਨੇ ਆ ਇਹ? ਇਹ ਕੀ, ਇਹ ਤਾਂ 200 ਹੀ ਹੈ। 500 ਦੀ ਗੱਲ ਹੋਈ ਯਾਰ ਇਹਨੂੰ ਆਪਣੀ।
ਵੀਡੀਓ ਕਿੰਨੇ ਚਿਰ ਦੀ ਬਣੀ ਹੈ?
ਵੀਡੀਓ ਕਿੰਨੇ ਮਰਜ਼ੀ ਚਿਰ ਦੀ ਬਣੀ ਹੈ, ਤੂੰ ਪੈਸੇ ਤਾਂ 500 ਰੁਪਏ ਦੇ।